ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ, ਇੱਧਰ ਦਿਆਂ ਨੂੰ ਤੇ ਬਾਹਰ ਦਿਆਂ ਨੂੰ, ਤੇ ਸਾਰਿਆਂ ਦਾ ਦਿਲੋਂ ਧੰਨਵਾਦ ਸਾਡਾ ਬਲੌਗ ਦੇਖਣ ਲਈ। ਤੇ ਅਸੀਂ ਲੱਗੇ ਅੱਜ ਅਲਸੀ ਰਲਾਣ, ਤੇ ਸਾਡੇ ਬਲੌਗ ਨਾਲ ਬਣੇ ਰਹੋ।
झूठ बोलो, बार बार झूठ बोलो।
ਪਹਿਲਾਂ ਤਾਂ ਕਰੋ ਵਿਊ ਚੈੱਕ, ਕਿੰਨਾ ਵਧੀਆ ਅੱਜ। ਉਹ ਉੱਪਰ ਨੂੰ ਧੁੱਪਾ ਦਿਖਾਈ ਦੇ ਰਹੀ ਆ। ਕੱਲ੍ਹ ਪਿਆ ਥਾ ਮੀਂਹ, ਜਿਹਦੇ ਕਰਕੇ ਠੰਡ ਜ਼ਿਆਦਾ ਹੋ ਗਈ ਹੋਰ।
क्या? क्या बात कर रहे हैं?
ਸਾਹਮਣੇ ਨੂੰ ਤਾਂ ਧੁੰਦ ਓ ਆ ਬਹੁਤ।
बस, हवा निकल गई।
ਲਓ ਜੀ, ਅਲਸੀ ਹੋ ਰਹੀ ਭੁੰਨ ਕੇ ਤਿਆਰ। ਲਓ ਜੀ, ਅਲਸੀ ਹੋ ਗਈ ਭੁੰਨ ਕੇ ਤਿਆਰ, ਤੇ ਹੁਣ ਇਹਨੂੰ ਪਾ ਦਈਏ ਕੁੱਟਣੇ ਨੂੰ ਮਾਮਜਿਸਤੇ ਮਾ। ਆਹ ਦੇਖੋ, ਐਨ ਹੋ ਗਿਆ ਇਹਦਾ ਰੰਗ ਦੂਆ, ਬਦਲ ਗਿਆ ਰੰਗ। ਲਓ ਜੀ, ਇਹਨੂੰ ਬਾਅਦ ਮਾ ਕਰੂੰਗੇ ਨਾ, ਪਹਿਲਾਂ ਇਹ ਕੁੱਟ ਲਈਏ ਗਰਮ ਗਰਮ।
ਮਿਕਸੀ ਗੈਲ ਵਧੀਆ ਹੋਣਾ ਥਾ ਨਾ ਕੰਮ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਲਓ ਜੀ, ਅਲਸੀ ਹੋ ਗਈ ਤੀ ਕੁੱਟ ਕੇ ਤਿਆਰ, ਤੇ ਹੁਣ ਲੱਗੇ ਸੀ ਆਟਾ ਭੁੰਨਣ ਲੱਗੇ, ਘੀ ਪਾਣ ਇਹਦੇ ਮਾ ਜੀ। ਠੰਡ ਮਾ ਤਾਂ ਘੀ ਵੀ ਹਾਰਡ ਹੋ ਜਾਂਦਾ ਨਾ। ਘੀ ਕਰ ਲਈਏ ਹੁਣ ਥੋੜਾ ਜਿਹਾ ਗਰਮ, ਤੇ ਨਾਲ ਹੀ ਪਾਉਂਗੇ ਇਹਦੇ ਮਾ ਆਟਾ। ਲਓ ਜੀ, ਲਗੇ ਆਟਾ ਵਿੱਚ ਪਾਣ ਇਹਦੇ। ਆਟਾ ਅਸੀਂ ਕਰਨਾ ਹੈ ਥੋੜਾ ਜਿਹਾ ਲਾਲ। ਲਓ ਜੀ, ਆਟਾ ਭੁੰਨ ਕੇ ਹੋ ਰਿਹਾ ਤਿਆਰ ਜੀ ਐਨ। ਤੇ ਹੁਣ ਪਾਣੀ ਅਸੀਂ ਇਹਦੇ ਮਾ ਪਹਿਲਾਂ ਸ਼ੱਕਰ।
ਤੇ ਹੁਣ ਲਗੇ ਅਸੀਂ ਇਹਦੇ ਮਾ ਪਾਣ ਸ਼ੱਕਰ। ਇਹ ਪਾਤੀ ਸ਼ੱਕਰ। ਹੁਣ ਲਗੇ ਇਹਦੇ ਮਾ ਜੀ ਪਾਣ ਅਸੀਂ ਆ ਡਰਾਈ ਫਰੂਟ ਜੇ ਦੇ, ਗਰੀ ਗੁਰੀ, ਦਾਖਾਂ ਦੁੱਖਾਂ। ਮਾੜਾ ਜਿਹਾ ਸੇਕ ਲਵਾ ਲਈਏ ਇਹਨਾਂ ਨੂੰ। ਹੁਣ ਲਗੇ ਇਹਦੇ ਮਾ ਪਾਣ ਅਲਸੀ। ਅਲਸੀ ਅਸੀਂ ਪਹਿਲਾਂ ਭੁੰਨ ਲਈ ਵੀ ਸੀ।
क्या? क्या बात कर रहे हैं?
ਤੇ ਤਾਰਨੇ। ਹੁਣ ਕਰ ਲਈਏ ਨਾ ਥੋੜੀ ਕੁ ਮਿਕਸ ਹੈ। ਆ ਜਾਓ ਜਿਹਨੇ ਜਿਹਨੇ ਅਲਸੀ ਖਾਣੀ।